ਇੱਥੇ ਮੈਂਸ਼ਨ ਜ਼ਰੂਰ ਕਰਨਾ ਚਾਹੁੰਦਾ, ਭਦੌੜ ਦੀ ਇੱਕ ਬਹੁਤ ਹੀ ਵਧੀਆ ਉਪਰਾਲੇ ਕਰਨ ਵਾਲੀ ਸੰਸਥਾ ਹੈਗੀ ਆ ਹਰਿਆਵਲ ਲਹਿਰ।
ਹਾਂ,
ਬਹੁਤ ਵਧੀਆ ਕਾਰਜ ਕਰਦੀ ਆ ਆਪਣੇ ਲੈਵਲ ਤੇ। ਉਹਨਾਂ ਨੇ ਜੰਗਲ ਲਾਏ, ਬੂਟੇ ਲਾਏ, ਬਹੁਤ ਸਾਰਾ ਕੁਝ ਉਹਨਾਂ ਨੇ ਭਦੌੜ ਲਈ ਕੀਤਾ ਗਾ, ਹਨਾ। ਉਹਨਾਂ ਵੱਲੋਂ ਮੈਨੂੰ ਕੁਝ ਪੋਸਟਾਂ ਉਹਨਾਂ ਦੇ ਮੈਂਬਰਾਂ ਵੱਲੋਂ ਦੇਖਣ ਨੂੰ ਮਿਲੀਆਂ ਸੀ ਵੀ ਉਹ ਲੰਗਰ ਲੈ ਕੇ ਗਏ ਆ ਜੀ ਉੱਥੇ ਕਈ ਜਗ੍ਹਾ ਤੇ, ਮਤਲਬ ਵੀ ਲੰਗਰ ਉਹਨਾਂ ਨੂੰ ਲੱਗਿਆ ਵੀ ਨਜਾਇਜ਼ ਆ ਜਾਂ ਫਿਰ ਉਹ ਉੱਥੋਂ ਹੋਰ ਜਗ੍ਹਾ ਵੀ ਹੋਰ ਜਗ੍ਹਾ ਵੀ ਲੈ ਕੇ ਗਏ।
ਹਾਂ, ਉਹਨਾਂ ਨੇ ਪੋਸਟਾਂ ਪਾਈਆਂ।
ਪਰ ਮੈਨੂੰ ਐਂ ਲੱਗਦਾ ਵੀ ਭਦੌੜ ਦੇ ਖੂਨ ਦੇ ਵਿੱਚ ਹੀ ਇਹ ਹੈਗੀ ਆ ਵੀ ਚੀਜ਼, ਜਿੱਥੇ ਗਲਤ ਹੁੰਦੀ ਹੈਗੀ ਉਹ ਆਪ ਹੀ ਨਹੀਂ ਬਰਦਾਸ਼ਤ ਕਰਦੇ ਮੇਰੇ ਹਿਸਾਬ ਨਾਲ ਤਾਂ।
ਦੇਖੋ ਜੀ, ਤੁਸੀਂ ਹਰਿਆਵਲ ਲਹਿਰ ਦੀ ਗੱਲ ਸ਼ੁਰੂ ਕੀਤੀ ਆ, ਮੈਂ ਕਹਿੰਦਾ ਵੀ ਬਹੁਤ ਵਧੀਆ ਕਾਰਜ ਉਹਨਾਂ ਨੇ ਕੀਤਾ।
ਹੂੰ
ਦਾਣਾ ਮੰਡੀ ਵਿੱਚ ਕਿੰਨਾ ਵਧੀਆ ਜੰਗਲ ਬਣਾ ਕੇ ਲਾਇਆ ਉਹਨਾਂ ਨੇ, ਬਹੁਤ ਸੋਹਣਾ।
ਹੂੰ ਬਹੁਤ ਪਿਆਰਾ, ਬਹੁਤ ਪਿਆਰਾ। ਹੂੰ
ਆ ਬਾਕੀ ਸੜਕਾਂ ਦੇ ਆਲੇ ਦੁਆਲੇ ਵੀ ਲਾਈ ਜਾਂਦੇ, ਸਾਂਝੀਆਂ ਥਾਵਾਂ ਤੇ ਵੀ ਉਹ ਪੌਦੇ ਲਗਾ ਕੇ ਮਤਲਬ ਕਿ ਇੱਕ ਹਰਿਆਵਲ ਲਹਿਰ ਨੂੰ ਉੱਚਾ ਚੁੱਕ ਰਹੇ ਆ, ਪਿੰਡ ਨੂੰ ਉੱਚਾ ਚੁੱਕ ਰਿਹਾ, ਆਪਣੇ ਪਿੰਡ ਦੇ ਨਾਂ ਨੂੰ ਉੱਚਾ ਚੁੱਕ ਰਿਹਾ, ਕਿਉਂਕਿ ਉਹ ਹਰਿਆਵਲ ਲਹਿਰ ਇੱਕ ਸੰਸਥਾ ਰੂਪ ਧਾਰਨ ਕਰ ਗਈ ਉਹ।
ਹੂੰ ਹੂੰ ਹੂੰ
ਜਦ ਕਿ ਉਹ ਕੁਛ ਬੰਦੇ ਸੀ ਪਹਿਲਾਂ, ਅੱਜ ਉਹ ਸੰਸਥਾ ਬਣ ਚੁੱਕੀ ਆ ਤੇ ਉਹਨੂੰ ਲੋਕ ਫੰਡ ਵੀ ਦੇ ਰਹੇ ਨੇ ਵੀ ਹਾਂ ਠੀਕ ਆ, ਵੀ ਕਿਉਂਕਿ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਦੇ ਨਾਲ ਲੋਕ ਖੜਦੇ ਆ, ਸਾਥ ਵੀ ਦੇਣਾ ਹੱਕ ਵੀ ਬਣਦਾ।
ਹੂੰ ਬਹੁਤ ਪਿਆਰਾ, ਬਹੁਤ ਪਿਆਰਾ ਉਦਮ ਆ। ਹੂੰ ਬਿਲਕੁਲ। ਹੂੰ ਸਾਥ ਵੀ ਦੇਣਾ ਵੀ ਚਾਹੀਦਾ। ਹੂੰ
ਉਸ ਉਹਨਾਂ ਨੇ ਵੀ ਫੰਡ ਇਕੱਠਾ ਕੀਤਾ ਜਾਂ ਰਾਸ਼ਨ ਇਕੱਠਾ ਕੀਤਾ, ਉਹ ਵੀ ਗਏ ਆ, ਪਰ ਉਹਨਾਂ ਨੇ ਦੇਖਿਆ ਉੱਥੇ ਜਾ ਕੇ, ਉਹਨਾਂ ਉਹਨਾਂ ਨੇ ਪਾਈਆਂ ਪੋਸਟਾਂ ਉੱਥੇ ਜਾ ਕੇ ਵੀ ਲੋਕ ਇੱਧਰ ਆ ਜਾਂਦੇ ਨੇ, ਇਹ ਕਹਿੰਦੇ ਭਾਈ ਉਹਨੇ ਦੱਸਤਾ ਵੀ ਇੱਥੇ ਸਾਡੇ ਕੋਲ ਆਹ ਚੀਜ਼ ਦੀ ਘਾਟ।
ਹੂੰ ਹੂੰ ਹੂੰ।